ਹਜ਼ਾਰ ਵਿਊ ਦੇ ਉੱਤੇ ਸਾਨੂੰ ਪੰਜ ਤੋਂ ਲੈ ਕੇ ਦਸ ਡਾਲਰ ਵੀ ਮਿਲ ਜਾਂਦੇ ਨੇ। ਤੁਹਾਡੀ ਵੀਡੀਓ ਤੇ ਡਿਪੈਂਡ ਕਰਦਾ ਵੀ ਜਿਹੜੀ ਤੁਹਾਡੀ ਵੀਡੀਓ ਵਾ ਉਹ ਕਿਸ ਟੌਪਿਕ ਤੇ। ਤੁਸੀਂ ਫਾਈਨੈਂਸ ਦੇ ਉੱਤੇ ਬਹੁਤ ਜ਼ਿਆਦਾ ਸਾਨੂੰ ਪੈਸਾ ਮਿਲਦਾ ਵਾ। ਕੈਨੇਡਾ, ਅਮਰੀਕਾ, ਇੰਗਲੈਂਡ, ਦੁਬਈ ਹਨਾ, ਰਸ਼ੀਆ ਵਿੱਚ ਦੇਖੀ ਜਾਵੇ ਤਾਂ ਉਹਦੇ ਡਾਲਰ ਤੁਹਾਨੂੰ ਜ਼ਿਆਦਾ ਮਿਲਣ। ਤੁਸੀਂ ਪੰਜ ਤੋਂ ਦਸ ਡਾਲਰ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਮੈਸੇਜ ਆਉਂਦੇ ਆ, ਵੀਡੀਓ ਦੇ ਥੱਲੇ ਕਮੈਂਟ ਵੀ ਹੁੰਦੇ ਆ, ਉਹ ਪੁੱਛ ਰਹੇ ਕਿ ਵੀਰ ਜੀ ਸਾਨੂੰ ਨਾ ਜਿਹੜਾ YouTube ਆ ਉਹ ਕਿੰਨੇ ਵਿਊ ਦੇ ਕਿੰਨੇ ਪੈਸੇ ਦਿੰਦਾ ਵਾ। ਕਈ ਪੁੱਛਦੇ ਨੇ ਹਜ਼ਾਰ ਵਿਊ ਦੇ ਕਿੰਨੇ ਪੈਸੇ ਦਿੰਦਾ ਵਾ, ਕਿੰਨੇ ਸਬਸਕ੍ਰਾਈਬ ਦੇ ਸਾਨੂੰ ਕਿੰਨੇ ਪੈਸੇ ਦਿੰਦਾ ਵਾ, ਜਾਂ ਫਿਰ ਵੀਡੀਓ ਲਾਈਕ ਹੋਣ ਦੇ ਸਾਨੂੰ ਕਿੰਨੇ ਪੈਸੇ ਦਿੰਦਾ ਵਾ। ਸੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਸਾਨੂੰ YouTube ਕਿੰਨੇ ਵਿਊ ਦੇ ਕਿੰਨੇ ਪੈਸੇ ਦਿੰਦਾ ਵਾ, ਲਾਈਕ ਦੇ ਸਾਨੂੰ ਕਿੰਨੇ ਪੈਸੇ ਦਿੰਦਾ, ਕਮੈਂਟ ਦੇ ਕਿੰਨੇ ਪੈਸੇ ਦਿੰਦਾ। ਉਹ ਪ੍ਰੋਪਰਲੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਇਹ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਬਹੁਤ ਜ਼ਰੂਰੀ ਆ, ਕਿਉਂਕਿ ਦੇਖੋ ਜੇ ਤੁਸੀਂ YouTube ਤੇ ਕੰਮ ਕਰਦੇ ਹੋ ਜਾਂ ਫਿਰ ਤੁਸੀਂ Facebook ਤੇ ਕੰਮ ਕਰਦੇ ਹੋ, Instagram ਤੇ ਕੰਮ ਕਰਦੇ ਹੋ, ਤੁਸੀਂ ਘਰੇ ਬੈਠ ਕੇ ਤੁਸੀਂ ਪੈਸਾ ਕਮਾਉਂਦੇ ਹੋ ਨਾ ਆਨਲਾਈਨ ਦਾ, ਇਹ ਚੀਜ਼ਾਂ ਦਾ ਬਾਰੇ ਤੁਹਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਆ। ਅਗਰ ਤੁਹਾਨੂੰ ਇਸ ਚੀਜ਼ ਬਾਰੇ ਪਤਾ ਲੱਗ ਗਿਆ ਨਾ ਕਿ YouTube ਸਾਨੂੰ ਪੰਜ ਸੌ ਵਿਊ ਦਾ, ਹਜ਼ਾਰ ਵਿਊ ਦਾ, ਪੰਜ ਹਜ਼ਾਰ ਵਿਊ ਦਾ ਸਾਨੂੰ ਕਿੰਨਾ ਪੈਸਾ ਦਿੰਦਾ ਵਾ, ਜਦੋਂ ਤੁਹਾਨੂੰ ਇਹ ਚੀਜ਼ ਦੇ ਬਾਰੇ ਪਤਾ ਲੱਗ ਗਿਆ ਤਾਂ ਤੁਸੀਂ ਅੱਗੇ ਨਾਲੋਂ ਨਾ ਤੁਸੀਂ ਹੋਰ ਵਧੀਆ ਵੀਡੀਓ ਬਣਾਓਗੇ ਤੇ ਤੁਸੀਂ ਵੀਡੀਓ ਵੀ ਉਸ ਤਰੀਕੇ ਦੀ ਬਣਾਓਗੇ ਜਿਸ ਤੋਂ YouTube ਸਾਨੂੰ ਜ਼ਿਆਦਾ ਪੈਸਾ ਦੇਵੇ। ਸੋ ਆਪਾਂ ਹੁਣ ਗੱਲ ਕਰਦੇ ਹਾਂ ਕਿ YouTube ਜਿਹੜਾ ਸਾਨੂੰ ਕਿੰਨੇ ਵਿਊ ਦੇ ਕਿੰਨੇ ਪੈਸੇ ਦਿੰਦਾ ਵਾ। ਇਹ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਦੇਖੋ ਜੀ, ਜਿਹੜਾ ਸਾਨੂੰ ਪੈਸਾ ਮਿਲਦਾ ਵਾ ਨਾ, ਸਾਨੂੰ ਸਿਰਫ ਵਿਊ ਦਾ ਹੀ ਪੈਸਾ ਮਿਲਦਾ ਵਾ। ਸਾਨੂੰ ਲਾਈਕ ਲਾਈਕ ਦਾ, ਠੀਕ ਹੈ ਜੀ, ਤੇ ਲਾਈਕ ਕਮੈਂਟ ਦਾ, ਲਾਈਕ ਕਮੈਂਟ ਦਾ ਸਾਨੂੰ ਕੋਈ ਵੀ ਪੈਸਾ ਨਹੀਂ ਮਿਲਦਾ ਹੈਗਾ। ਜੇ ਤੁਸੀਂ ਲਾਈਕ ਤੇ ਕਮੈਂਟ ਕਰਦੇ ਹੋ, ਹਾਂ ਜੇ ਤੁਸੀਂ ਲਾਈਕ ਤੇ ਕਮੈਂਟ ਕਰੋਗੇ ਤਾਂ ਉਹਦਾ ਸਾਡੀ ਵੀਡੀਓ ਦੇ ਉੱਤੇ ਇੰਪ੍ਰੈਸ਼ਨ ਵਧੀਆ ਪੈਂਦਾ ਵਾ। YouTube ਨੂੰ ਲੱਗਦਾ ਵੀ ਇਹ ਬੰਦੇ ਨੇ ਕੋਈ ਕੰਮ ਦੀ ਚੀਜ਼ ਦੱਸੀ ਆ, ਗੱਲ ਵਧੀਆ ਦੱਸੀ ਆ, ਜਾਂ ਫਿਰ ਇਹ ਵੀਡੀਓ ਦੇ ਵਿੱਚ ਦਮ ਹੈਗਾ ਵਾ, ਜਿਹਦੇ ਕਰਕੇ ਲੋਕ ਇਸ ਵੀਡੀਓ ਨੂੰ ਲਾਈਕ ਵੀ ਕਰਦੇ ਪਏ ਨੇ ਤੇ ਇਸ ਵੀਡੀਓ ਤੇ ਵੱਧ ਤੋਂ ਵੱਧ ਕਮੈਂਟ ਵੀ ਕਰਦੇ ਪਏ ਨੇ। ਇਸ ਕਰਕੇ ਇਹਨਾਂ ਦਾ ਵੀ ਫਰਕ ਪੈਂਦਾ ਵਾ, ਪਰ ਇਹਦੇ ਤੋਂ ਸਾਨੂੰ ਪੈਸਾ ਕੋਈ ਨਹੀਂ ਕਮਾਇਆ ਜਾਂਦਾ ਹੈਗਾ। ਠੀਕ ਆ, ਸਾਨੂੰ ਇਹਦਾ ਜ਼ੀਰੋ ਪੈਸਾ ਮਿਲਦਾ ਵਾ। ਹੁਣ ਸਾਨੂੰ ਪੈਸੇ ਮਿਲਦੇ ਆ ਹਜ਼ਾਰ ਵਿਊ ਦੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਸਾਨੂੰ ਹਜ਼ਾਰ ਵਿਊ ਦੇ ਸਾਨੂੰ ਕਿੰਨੇ ਪੈਸੇ ਮਿਲਦੇ ਆ। ਦੇਖੋ, ਇਹ ਡਿਪੈਂਡ ਕਰਦਾ ਵਾ ਸਭ ਤੋਂ ਪਹਿਲਾਂ ਕਿ ਤੁਹਾਡਾ ਜਿਹੜਾ YouTube channel ਆ ਉਹ ਕਿਸ ਕੈਟਾਗਰੀ ਦੇ ਆ। ਜਿਹੜਾ ਤੁਹਾਡਾ YouTube channel ਆ ਉਹ ਕਿਸ ਕੈਟਾਗਰੀ ਦਾ, ਐਂਟਰਟੇਨਮੈਂਟ ਆ, ਸਪੋਰਟਸ ਆ ਜਾਂ ਫਿਰ ਫਾਈਨੈਂਸ ਆ, ਇਹਦੇ ਤੇ ਡਿਪੈਂਡ ਕਰਦਾ ਵਾ ਵੀ ਤੁਹਾਡਾ ਚੈਨਲ ਆ ਜਿਹੜਾ ਕਿਸ ਟੌਪਿਕ ਦੇ ਉੱਤੇ ਆ। ਕਈ ਵਾਰ ਤਾਂ ਹਜ਼ਾਰ ਵਿਊ ਦੇ ਉੱਤੇ ਤਾਂ ਤੁਹਾਨੂੰ ਮੰਨ ਕੇ ਚਲੋ ਜ਼ੀਰੋ ਪੁਆਇੰਟ ਥ੍ਰੀ ਡਾਲਰ ਹੀ ਮਿਲਦੇ ਨੇ ਕਈ ਵਾਰ ਤਾਂ, ਕਈ ਵਾਰ ਤਾਂ ਹਜ਼ਾਰ ਵਿਊ ਦੇ ਉੱਤੇ ਤੁਹਾਨੂੰ ਪੰਜ ਡਾਲਰ ਵੀ ਮਿਲ ਜਾਂਦੇ ਨੇ। ਕਈ ਵਾਰ ਹਜ਼ਾਰ ਡਾਲਰ ਦੇ, ਸੌਰੀ, ਹਜ਼ਾਰ ਵਿਊ ਦੇ ਉੱਤੇ ਸਾਨੂੰ ਪੰਜ ਤੋਂ ਲੈ ਕੇ ਦਸ ਡਾਲਰ ਵੀ ਮਿਲ ਜਾਂਦੇ ਨੇ।
ਉਹ ਕਿਵੇਂ ਮਿਲਦੇ ਆ? ਜੇ ਤੋਂ ਜਿਵੇਂ ਤੁਹਾਨੂੰ ਮੈਂ ਦੱਸਾਂ ਵੀ ਤੁਹਾਡੀ ਟੌਪਿਕ ਤੇ ਡਿਪੈਂਡ ਕਰਦਾ ਵਾ। ਮੰਨ ਕੇ ਚੱਲੋ ਤੁਹਾਡੀ ਕੈਟਾਗਰੀ ਹੈਗੀ ਫਾਈਨੈਂਸ ਦੀ, ਫਾਈਨੈਂਸ ਦੇ ਉੱਤੇ ਬਹੁਤ ਜ਼ਿਆਦਾ ਸਾਨੂੰ ਪੈਸਾ ਮਿਲਦਾ ਵਾ। ਫਾਈਨੈਂਸ ਦੀ ਜਿਹੜੀ ਹੁੰਦੀ ਹੈ ਨਾ, ਮੰਨ ਕੇ ਚੱਲੋ ਤੁਸੀਂ ਲਿਖਤਾ ਵੀ ਅਸੀਂ ਅਮੀਰ ਕਿਵੇਂ ਬਣੀਏ, ਅਸੀਂ ਆਹ ਐਪਲੀਕੇਸ਼ਨ ਤੋਂ ਪੈਸੇ ਕਿਵੇਂ ਕਮਾਈਏ, ਸਾਨੂੰ ਪੈਸੇ ਕਿਵੇਂ ਕਮਾਉਣ ਦਾ ਤਰੀਕਾ, ਤੁਸੀਂ ਯਾਨੀ ਕਿ ਪੈਸਿਆਂ ਬਾਰੇ ਦੱਸਣਾ। ਫਾਈਨੈਂਸ ਤੇ ਮੰਨ ਕੇ ਚੱਲੋ ਲੋਨ ਕਿਵੇਂ ਲਈਏ ਜਾਂ ਕ੍ਰੈਡਿਟ ਕਾਰਡ ਬਾਰੇ ਦੱਸਤਾ ਜਾਂ ਤੁਸੀਂ ਏਟੀਐਮ ਬਾਰੇ ਕੋਈ ਨੌਲੇਜ ਦਿੱਤੀ, ਇਹ ਚੀਜ਼ਾਂ ਤੇ ਜ਼ਿਆਦਾ ਪੈਸਾ ਬਣਦਾ ਵਾ। ਜਾਂ ਫਿਰ ਕ੍ਰਿਪਟੋ ਕਰੰਸੀ ਹੁੰਦੀ ਹੈ ਜਿਹੜੀ, ਤੁਸੀਂ ਉਹਨਾਂ ਬਾਰੇ ਦੱਸਤਾ ਹਨਾ, ਕ੍ਰਿਪਟੋ ਕਰੰਸੀ ਤੁਸੀਂ ਬਾਏ ਕਰਨੀ ਜਾਂ ਸੇਲ ਕਰਨੀ ਹਨਾ, ਇਹ ਜਾਂ ਫਿਰ ਤੁਸੀਂ ਬਿਟਕੋਇਨ ਬਾਰੇ ਦੱਸਤਾ, ਉਹਦੇ ਵਿੱਚ ਸਾਰਿਆਂ ਨਾਲੋਂ ਵੱਧ ਪੈਸਾ ਮਿਲਦਾ। ਜੇ ਮੰਨ ਕੇ ਚੱਲੋ ਤੁਹਾਡਾ ਹਜ਼ਾਰ ਵਿਊ ਹੁੰਦਾ ਵਾ ਤਾਂ ਤੁਸੀਂ ਪੰਜ ਤੋਂ ਦਸ ਡਾਲਰ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ, ਠੀਕ ਹੈ ਜੀ। ਹੁਣ ਜੇ ਆਪਾਂ ਗੱਲ ਕਰੀਏ ਹੋਰ ਟੌਪਿਕ ਨੇ ਜਿਹੜੇ ਫਿਟਨੈਸ ਨੇ, ਉਹਨਾਂ ਤੇ ਬਹੁਤ ਘੱਟ ਹੁੰਦਾ ਵਾ। ਫਿਟਨੈਸ ਹੋ ਗਿਆ ਜਾਂ ਫਿਰ ਹੋਰ ਟੌਪਿਕ ਲਾ ਲਓ ਟੈਕ ਦੀ ਹੋ ਗਈ ਜਾਂ ਫਿਰ ਜਿਹੜੀ ਵੀਡੀਓ ਮੈਂ ਦੱਸਦਾ ਵਾਂ, ਇਹਨਾਂ ਤੇ ਬਹੁਤ ਘੱਟ ਮਿਲਦਾ। ਜੇ ਹਜ਼ਾਰ ਵਿਊ ਵੀ ਆ ਵੀ ਜਾਂਦਾ ਵਾ ਤਾਂ ਵੱਧ ਤੋਂ ਵੱਧ ਜੇ ਆਪਾਂ ਮੰਨ ਕੇ ਚੱਲੀਏ ਜ਼ਿਆਦਾ ਤੋਂ ਜ਼ਿਆਦਾ ਇੱਕ ਡਾਲਰ ਹੁੰਦਾ ਵਾ, ਯਾਨੀ ਕਿ ਇੱਕ ਡਾਲਰ ਦਾ ਮੰਨ ਕੇ ਚੱਲੀਏ ਪਚਾਸੀ ਕੁ ਰੁਪਏ ਲਾ ਲਓ ਹਨਾ। ਡਾਲਰ ਮੇਰੇ ਖਿਆਲ 'ਚ ਚੁਰਾਸੀ ਪਚਾਸੀ ਰੁਪਏ ਦਾ ਰੇਟ ਚੱਲਦਾ ਪਿਆ ਵਾ ਤੇ ਇੱਕ ਹਜ਼ਾਰ ਵਿਊ ਦਾ ਪਚਾਸੀ ਕੁ ਰੁਪਏ ਮਿਲਣਗੇ ਤੁਹਾਨੂੰ। ਜੇ ਮੰਨ ਕੇ ਚੱਲੋ ਤੁਸੀਂ ਇਹਦੇ ਮੰਨ ਲਓ ਦਸ ਹਜ਼ਾਰ ਜਾਂ ਲੱਖ ਵਿਊ ਆ ਗਏ ਤਾਂ ਮੰਨ ਕੇ ਚੱਲੋ ਉਸ ਹਿਸਾਬ ਨਾਲ ਤੁਹਾਡੇ ਡਾਲਰ ਇਹ ਵਧਣਗੇ। ਇੱਕ ਹਜ਼ਾਰ ਇੱਕ ਹਜ਼ਾਰ ਵਿਊ ਦਾ ਇੱਕ ਡਾਲਰ ਮੰਨ ਕੇ ਚੱਲੋ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਇੱਕ ਹਜ਼ਾਰ ਡਾਲਰ ਮਿਲ ਵੀ ਜਾਂਦਾ, ਨਹੀਂ ਵੀ ਮਿਲਦਾ, ਇਹ ਫਿਫਟੀ ਫਿਫਟੀ ਡਿਪੈਂਡ ਕਰਦਾ ਵਾ, ਠੀਕ ਹੈ ਜੀ। ਇਹ ਤੁਹਾਡੇ ਚੈਨਲ ਤੇ ਡਿਪੈਂਡ ਕਰਦਾ, ਤੁਹਾਡੀ ਕੈਟਾਗਰੀ ਤੇ ਡਿਪੈਂਡ ਕਰਦਾ ਵਾ, ਤੁਹਾਡੀ ਵੀਡੀਓ ਤੇ ਡਿਪੈਂਡ ਕਰਦਾ ਵੀ ਜਿਹੜੀ ਤੁਹਾਡੀ ਵੀਡੀਓ ਵਾ ਉਹ ਕਿਸ ਟੌਪਿਕ ਤੇ ਤੁਸੀਂ ਬਣਾਈ ਆ। ਤੇ ਸਭ ਤੋਂ ਉਸ ਤੋਂ ਬਾਅਦ ਡਿਪੈਂਡ ਕਰਦਾ ਵਾ ਤੁਹਾਡੀ ਵੀਡੀਓ ਜਿਹੜੀ ਆ ਓਵਰਆਲ ਵੀਡੀਓ ਆ ਜਿਹੜੀ ਤੁਹਾਡੀ ਕਿੱਥੇ ਕਿੱਥੇ ਦੇਖੀ ਗਈ ਆ। ਜੇ ਤਾਂ ਮੰਨ ਕੇ ਚਲੋ ਬਾਹਰਲੀਆਂ ਕੰਟਰੀਆਂ ਜਿਵੇਂ ਯੂ ਐਸ ਏ ਹੋ ਗਈ, ਕੈਨੇਡਾ ਹੋ ਗਈ, ਰਸ਼ੀਆ ਹੋ ਗਈ ਹਨਾ, ਦੁਬਈ ਹੋ ਗਈ, ਇਸ ਕੰਟਰੀਆਂ ਦੇ ਵਿੱਚ ਦੇਖੀ ਜਾਏਗੀ ਤਾਂ ਇਹਦੇ ਵਿੱਚ ਸਾਨੂੰ ਪੈਸਾ ਜ਼ਿਆਦਾ ਮਿਲਦਾ ਵਾ। ਜੇ ਤੁਸੀਂ ਤੁਹਾਡੀ ਵੀਡੀਓ ਇੰਡੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ ਦੇਖੀ ਗਈ ਆ ਤਾਂ ਸਾਨੂੰ ਉਹਦੇ ਪੈਸੇ ਘੱਟ ਮਿਲਦੇ ਆ, ਕਿਉਂਕਿ ਜਿਹੜਾ ਸਾਡੇ ਵੀਡੀਓ ਦੇ ਉੱਤੇ ਐਡ ਚੱਲਦੀ ਆ ਹਨਾ, ਉਹ ਐਡ ਬਹੁਤ ਘੱਟ ਸਸਤੀ ਜਿਹੀ ਲੱਗੀ ਹੁੰਦੀ ਆ, ਉਹਦੇ ਸਾਨੂੰ ਇੰਨਾ ਪੈਸਾ ਨਹੀਂ ਮਿਲਦਾ। ਜੇ ਇਹੀ ਵੀਡੀਓ ਤੁਹਾਡੀ ਕੈਨੇਡਾ, ਅਮਰੀਕਾ, ਇੰਗਲੈਂਡ, ਦੁਬਈ ਹਨਾ, ਰਸ਼ੀਆ ਵਿੱਚ ਦੇਖੀ ਜਾਵੇ ਤਾਂ ਉਹਦੇ ਡਾਲਰ ਤੁਹਾਨੂੰ ਜ਼ਿਆਦਾ ਮਿਲਣਗੇ, ਕਿਉਂਕਿ ਜਿਹੜੀ ਉੱਥੇ ਐਡ ਚੱਲਦੀ ਆ ਉਹ ਐਡ ਸਾਰਿਆਂ ਨਾਲੋਂ ਵੱਧ ਚੱਲਦੀ ਆ। ਸੋ ਜਦੋਂ ਵੀ ਤੁਸੀਂ ਕੋਈ ਵੀਡੀਓ ਤੇ ਤੁਸੀਂ ਕੰਮ ਕਰਨਾ ਜਾਂ ਟੌਪਿਕ ਤੇ ਕੰਮ ਕਰਨਾ ਤਾਂ ਉਹਦੇ ਵਿੱਚ ਨਾ ਆਪਣੇ ਚੈਨਲ ਦੇ ਵਿੱਚ ਕੋਈ ਵੀ ਦੋ ਚਾਰ ਵੀਡੀਓ ਮਤਲਬ ਫਾਈਨੈਂਸ ਦੇ ਰਿਗਾਰਡਿੰਗ ਫਾਈਨੈਂਸ ਦੇ ਰਿਗਾਰਡਿੰਗ ਅਪਲੋਡ ਕਰਦਾ ਕਰੋ। ਉਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਚੈਨਲ ਇੱਕ ਬੂਸਟ ਹੋ ਜਾਂਦਾ। ਇਹੋ ਜਿਹੀਆਂ ਵੀਡੀਓ ਲੋਕੀ ਜ਼ਿਆਦਾ ਦੇਖਦੇ ਵੀ ਆ, ਕਿਉਂਕਿ ਜਦੋਂ ਤੁਸੀਂ ਲਿਖਤਾ ਘਰੇ ਬੈਠ ਕੇ ਤੁਸੀਂ ਵੀਹ ਮਿੰਟ ਕੰਮ ਕਰਕੇ ਪੰਜਾਹ ਹਜ਼ਾਰ ਰੁਪਇਆ ਕਮਾਓ, ਤੁਸੀਂ ਇਹ ਟੌਪਿਕ ਲਿਖਤਾ ਤਾਂ ਲੋਕ ਕਹਿਣਗੇ ਯਾਰ ਵੀਹ ਮਿੰਟ ਕੰਮ ਕਰਨਾ ਤੇ ਪੰਜਾਹ ਹਜ਼ਾਰ ਰੁਪਇਆ ਮਿਲਦਾ ਪਿਆ ਤੇ ਸਾਨੂੰ ਕੀ ਮਾੜਾ ਵਾ। ਉਹ ਤੁਹਾਡੀ ਵੀਡੀਓ ਨੂੰ ਦੇਖੇਗਾ ਹੀ ਦੇਖੇਗਾ, ਕਿਉਂਕਿ ਤੁਸੀਂ ਟਾਈਟਲ ਹੀ ਇਹੋ ਜਿਹਾ ਲਿਖਤਾ, ਥੰਬਨੇਲ ਵੀ ਤੁਸੀਂ ਉੱਦਾਂ ਦਾ ਬਣਾਤਾ, ਤੇ ਜਦੋਂ ਉਹ ਬੰਦਾ ਵੀਡੀਓ ਦਾ ਟਾਈਟਲ ਤੇ ਥੰਬਨੇਲ ਦੇਖੇਗਾ, ਤੁਹਾਡੀ ਵੀਡੀਓ ਤੇ ਇੱਕ ਸੌ ਇੱਕ ਪਰਸੈਂਟ ਕਲਿੱਕ ਕਰੇਗਾ, ਤਾਂ ਉਹਦੇ ਨਾਲ ਵਿਊ ਤੁਹਾਡਾ ਵਧੇਗਾ ਹੀ ਨਾ ਵਧੇਗਾ, ਤੇ ਤੁਹਾਡੇ ਚੈਨਲ ਦਾ ਜਿਹੜਾ ਇੰਪ੍ਰੈਸ਼ਨ ਵੀ ਅੱਗੇ ਵਧੀਆ ਹੀ ਬਣੇਗਾ।
ਸੋ ਇਹ ਸਿਸਟਮ ਸੀ ਸਾਰਾ ਵੀ ਸਾਨੂੰ YouTube ਕਿੰਨੇ ਵਿਊ ਦਾ ਕਿੰਨੇ ਪੈਸੇ ਦਿੰਦਾ। ਇਹ ਕੋਈ ਪੱਕਾ ਤੇ ਨਹੀਂ ਹੈਗਾ ਵੀ ਸਾਨੂੰ ਹਜ਼ਾਰ ਡਾਲਰ ਦਾ ਕਿੰਨੇ ਦੇਊਗਾ, ਪੰਜ ਸੌ ਡਾਲਰ ਪੰਜ ਸੌ ਵਿਊ ਦਾ ਸਾਨੂੰ ਕਿੰਨਾ ਦੇਗਾ, ਇੱਕ ਲੱਖ ਵਿਊ ਦਾ ਸਾਨੂੰ ਕਿੰਨਾ ਪੈਸਾ ਦੇਗਾ। ਇਹ ਸਾਰਾ ਡਿਪੈਂਡ ਕਰਦਾ ਵਾ ਵੀ ਤੁਹਾਡੀ ਵੀਡੀਓ ਕਿਸ ਟੌਪਿਕ ਦੇ ਉੱਤੇ ਬਣੀ ਹੋਈ ਹੈ ਜੀ। ਸੋ ਉਮੀਦ ਕਰਦਾ ਕਿ ਤੁਹਾਨੂੰ ਹੁਣ ਤੁਹਾਡੇ ਦਿਮਾਗ ਦੇ ਵਿੱਚ ਕਲੀਅਰ ਹੋ ਗਿਆ ਹੋਣਾ ਕਿ ਵੀ ਜਿਹੜਾ YouTube ਆ ਸਾਨੂੰ ਕਿੰਨੇ ਵਿਊ ਦੇ ਸਾਨੂੰ ਕਿੰਨੇ ਪੈਸੇ ਦਿੰਦਾ ਵਾ। ਅਗਰ ਤੁਹਾਡਾ ਫਿਰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਵਾ ਜਾਂ ਇਸ ਵੀਡੀਓ ਦੇ ਰਿਗਾਰਡਿੰਗ ਜੋ ਕੋਈ ਵੀ ਸਵਾਲ ਹੈਗਾ ਵਾ ਜਾਂ ਫਿਰ ਕੋਈ ਹੋਰ ਵੀਡੀਓ ਦੇ ਰਿਗਾਰਡਿੰਗ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਥੱਲੇ ਮੈਨੂੰ ਕਮੈਂਟ ਕਰਕੇ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।